ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਅਸੀਂ ਗੱਲ ਕਰਾਂਗੇ ਲੋਕ ਸਭਾ ਸੀਟ ਹੁਸ਼ਿਆਰਪੁਰ ਦੀ ਕਿ ਹੁਸ਼ਿਆਰਪੁਰੀਆਂ ਦੇ ਵਿੱਚ ਇਸ ਵਾਰ ਕਿਹੜਾ ਹੁਸ਼ਿਆਰ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਆ, ਕਿਉਂਕਿ ਚਰਚਾ ਸ਼ੁਰੂ ਹੋ ਚੁੱਕੀ ਆ, ਚੋਣਾਂ ਦਾ ਐਲਾਨ ਵੀ ਕਿਸੇ ਵੇਲੇ ਤੇ ਉਮੀਦਵਾਰਾਂ ਨੇ ਵੀ ਆਪਣੀ ਭੱਜ ਦੌੜ ਸ਼ੁਰੂ ਕਰ ਦਿੱਤੀ ਆ। ਮਸਲਾ ਤੇ ਜਿੱਤਣ ਦਾ ਵੀ ਆ ਤੇ ਸੀਟ ਜਿੱਤਣ ਦੇ ਨਾਲ ਮਸਲਾ ਕਿਸਮਤ ਦਾ ਵੀ ਆ ਤੇ ਮਿਹਨਤ ਦਾ ਵੀ ਆ। ਹੁਣ ਸਵਾਲ ਆ ਕਿ ਹੁਸ਼ਿਆਰਪੁਰ ਤੋਂ ਜਿਹੜੀਆਂ ਪਾਰਟੀਆਂ ਪੰਜਾਬ ਦੀਆਂ ਪ੍ਰਮੁੱਖ ਪਾਰਟੀਆਂ, ਚਾਹੇ ਉਹਦੇ 'ਚ ਸੱਤਾਧਾਰੀ ਪਾਰਟੀ aam aadmi party ਆ, ਕਾਂਗਰਸ ਆ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ, ਇਹਨਾਂ ਪਾਰਟੀਆਂ ਦੇ ਵਿੱਚ ਕਿਹੜੇ-ਕਿਹੜੇ ਜ਼ਿਆਦਾ ਉਮੀਦਵਾਰ ਚਰਚਾ ਦੇ ਵਿੱਚ ਨੇ, ਸੰਭਾਵੀ ਉਮੀਦਵਾਰ ਜਾਂ ਪਾਰਟੀ ਦੇ ਜਿਹੜੇ ਵਰਕਰ ਤੇ ਸਪੋਰਟਰ ਉਹ ਕਿਸ ਨੂੰ ਚਾਹੁੰਦੇ ਨੇ ਕਿ ਪਾਰਟੀ ਉਸ ਨੂੰ ਟਿਕਟ ਦੇਵੇ ਜਿਹਦੀ ਕ੍ਰੈਡੀਬਿਲਟੀ, ਵਿਨੇਬਿਲਟੀ ਤੇ ਅਕਾਊਂਟੇਬਿਲਟੀ ਦਾ ਆਧਾਰ ਆ। ਤੇ ਇਸ ਕਰਕੇ ਜਿਹੜੇ ਸਰਵੇਖਣ ਸਾਹਮਣੇ ਆਏ ਨੇ ਉਹ ਅਸੀਂ ਤੁਹਾਡੇ ਨਾਲ ਲਗਾਤਾਰ ਪਿਛਲੇ ਦਿਨਾਂ ਤੋਂ ਸਾਂਝੇ ਕਰ ਰਹੇ, ਚਾਹੇ ਅਸੀਂ ਅੰਮ੍ਰਿਤਸਰ ਦੀ ਗੱਲ ਕੀਤੀ ਸੀ, ਗੁਰਦਾਸਪੁਰ ਦੀ ਗੱਲ ਕੀਤੀ ਸੀ ਤੇ ਅੱਜ ਅਸੀਂ ਕਰ ਰਹੇ ਹਾਂ ਹੁਸ਼ਿਆਰਪੁਰ ਦੀ। ਤੇ ਹੁਸ਼ਿਆਰਪੁਰ ਤੋਂ ਸਭ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ ਤਾਂ aam aadmi party ਦੀ। aam aadmi party ਦੇ ਜਿਹੜੇ ਲੋਕ ਨੇ, ਸਪੋਰਟਰ ਨੇ, ਵੋਟਰ ਨੇ, ਉਹ ਚਾਹੁੰਦੇ ਨੇ, ਬਤਾਲੀ ਫੀਸਦੀ ਲੋਕ ਚਾਹੁੰਦੇ ਨੇ ਕਿ ਡਾਕਟਰ ਰਵਜੋਤ ਸਿੰਘ ਹੋਣਾ ਨੂੰ ਪਾਰਟੀ ਟਿਕਟ ਦੇਵੇ ਤੇ ਚੰਗੀ ਰਵੇਗੀ ਗੱਲ ਪਾਰਟੀ ਵਾਸਤੇ। ਡਾਕਟਰ ਰਵਿਜੋਤ ਇਸ ਟਾਈਮ ਸ਼ਾਮ ਚੁਰਾਸੀ ਤੋਂ aam aadmi party ਦੇ ਐਮਐਲਏ, ਹਾਲਾਂਕਿ ਉਹ ਸਤਾਰਾਂ ਦੇ ਵਿੱਚ ਵੀ ਉਹਨਾਂ ਨੇ ਇਲੈਕਸ਼ਨ ਲੜੀ ਸੀ ਲੇਕਿਨ ਉਹ ਇਲੈਕਸ਼ਨ ਹਾਰ ਗਏ ਸੀ। ਬਾਈ ਦੇ ਵਿੱਚ aam aadmi party ਦੀ ਹਵਾ ਬਣੀ ਤੇ ਉਸ ਹਵਾ ਦੇ ਵਿੱਚ ਡਾਕਟਰ ਰਵਜੋਤ ਸਿੰਘ ਹੋਣੀ ਵੀ ਜਿੱਤੇ ਸਨ ਤੇ ਬਿਆਲੀ ਫੀਸਦੀ ਲੋਕ ਕਹਿੰਦੇ ਨੇ ਕਿ ਰਵਿਜੋਤ ਸਿੰਘ ਹੋਣਾ ਨੂੰ ਜਿਹੜੇ aam aadmi party ਦੇ ਵੋਟਰ ਸਪੋਰਟਰ ਕਿ ਉਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਆ। ਸੈਂਤੀ ਫੀਸਦੀ ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਡਾਕਟਰ ਲਖਬੀਰ ਸਿੰਘ ਨੇ। ਡਾਕਟਰ ਡਾਕਟਰ ਲਖਬੀਰ ਸਿੰਘ ਨੇ ਉਹ ਨੇ ਜਿਨ੍ਹਾਂ ਨੇ ਰੇਹੜੀਆਂ ਵਾਲਿਆਂ ਨੂੰ, ਛੋਟੇ ਦੁਕਾਨਦਾਰ ਜਿਹੜੇ ਕਾਨੂੰਨੀ ਦਾਅ ਪੇਚ ਨਹੀਂ ਜਾਣਦੇ, ਕਾਨੂੰਨੀ ਅਪਰੋਚ ਨਹੀਂ ਹੈ ਜਿਨ੍ਹਾਂ ਨੂੰ ਜਾ ਕੇ ਉਹਨਾਂ ਨੇ ਬੜੀ ਪੋਲੀਟੀਕਲ ਸਟੰਟਬਾਜ਼ੀ ਕੀਤੀ ਸੀ, ਬੜੇ ਆਪਣੇ ਆਪ ਨੂੰ ਉਹਨਾਂ ਨੇ ਧਾਕੜ ਆਫੀਸਰ ਦੇ ਰੂਪ ਦੇ ਵਿੱਚ ਸਾਬਤ ਕੀਤਾ, ਲੇਕਿਨ ਉਹਨਾਂ ਦੀ ਜਿਹੜੀ ਧਾਕੜ ਜਾਂ ਧਮਕ ਉਹ ਰੇਹੜੀਆਂ ਤੱਕ ਪੈਂਦੀ ਰਹੀ, ਕਿਸੇ ਚੰਗੇ ਹੋਟਲ ਦੇ ਕਾਰੋਬਾਰ ਤੱਕ ਉਹਦੀ ਧਾਕੜ ਨਹੀਂ ਨਿਕਲੀ ਹੈਗੀ, ਕਿਉਂਕਿ ਇੱਕ ਪਲਾਨਡ ਤਰੀਕੇ ਦੇ ਨਾਲ ਡਾਕਟਰ ਲਖਬੀਰ ਸਿੰਘ ਹੋਣਾ ਨੇ ਸੀਟ ਤੇ ਦਾਅਵੇਦਾਰੀ ਜਤਾਉਣ ਵਾਸਤੇ ਜਿਹੜਾ ਜਿਹੜਾ ਢਕਵੰਜ ਜਿਹੜਾ ਰਚਿਆ ਸੀ ਉਹ ਵੀ ਸਾਹਮਣੇ ਆ ਚੁੱਕਾ ਕਿ ਜੇ ਸਰਕਾਰ ਚੰਗੀ ਸੀ ਤੇ ਅਜਿਹੇ ਲੋਕਾਂ ਨੂੰ ਸਰਕਾਰ ਦੇ ਵਿੱਚ ਖੁੱਲ੍ਹ ਕੇ ਕੰਮ ਕਰਨਾ ਚਾਹੀਦਾ ਹੈਗਾ ਤੇ ਸਰਕਾਰ ਨੇ ਖੁੱਲ੍ਹੇ ਹੱਥ ਦਿੱਤੇ, ਲੇਕਿਨ ਇੱਕ ਪਲਾਨਡ ਤਰੀਕੇ ਦੇ ਨਾਲ ਡਾਕਟਰ ਲਖਬੀਰ ਸਿੰਘ ਹੋਣੀ ਚੋਣ ਮੈਦਾਨ ਵਿੱਚ ਉਤਰਨ ਵਾਸਤੇ ਕਾਹਲੇ ਹੋਏ ਨੇ। ਸੈਂਤੀ ਫੀਸਦੀ ਲੋਕੀ ਚਾਹੁੰਦੇ ਨੇ ਕਿ ਡਾਕਟਰ ਲਖਬੀਰ ਸਿੰਘ aam aadmi party ਤੋਂ ਉਮੀਦਵਾਰ ਬਣੇ। ਬਾਕੀ ਜਿਹੜੇ ਦੋ ਨਾਮ ਹੋਰ ਨੇ aam aadmi party ਦੇ, ਇੱਕ ਉੱਥੋਂ ਸੁਰਿੰਦਰ ਕੁਮਾਰ ਸ਼ਿੰਦਾ ਨਾਮਕ ਵੀ aam aadmi party ਦੇ ਨੇਤਾ ਨੇ, ਉਹਨਾਂ ਨੂੰ ਅੱਠ ਫੀਸਦੀ ਲੋਕ ਚਾਹੁੰਦੇ ਨੇ।
ਤੇ ਤੇਰਾਂ ਜਿਹੜੇ ਨੇ ਉਹ ਬਾਕੀ ਹੋਰ ਜਿਹੜੇ ਅਦਰਜ਼ ਦੇ ਵਿੱਚ ਕਾਊਂਟ ਕੀਤੇ ਗਏ ਨੇ, ਲੇਕਿਨ ਜ਼ਿਆਦਾ ਰਵਿਜੋਤ ਸਿੰਘ ਬਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਵੋਟਰ ਸਪੋਰਟਰ ਉਹ ਚਾਹੁੰਦੇ ਨੇ ਕਿ ਰਵਿਜੋਤ ਸਿੰਘ ਨੂੰ ਮਿਲੇ। ਸੈਂਤੀ ਫੀਸਦੀ ਡਾਕਟਰ ਲਖਬੀਰ ਸਿੰਘ ਹੋਣਾ। ਡਾਕਟਰ ਲਖਬੀਰ ਸਿੰਘ ਹੋਣਾ ਨੇ ਜੋ ਕੁਝ ਇੱਕ ਟਾਰਗੇਟ ਤੌਰ ਤੇ ਉਹਨਾਂ ਨੇ ਕੰਮ ਕੀਤਾ ਹੈਗਾ, ਉਹ ਸਾਰਿਆਂ ਦੇ ਹੁਣ ਸਾਹਮਣੇ, ਕਿ ਡਾਕਟਰ ਲਖਬੀਰ ਸਿੰਘ ਨੂੰ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੀ ਚਾਹੁੰਦੀ ਕਿ ਉਹਨਾਂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਜਾਵੇ, ਪਰ ਇਹ ਫੈਸਲਾ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋ ਜਾਊਗਾ। ਹੁਣ ਗੱਲ ਕਰਦੇ ਹਾਂ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਦਾ ਜਿਹੜਾ ਸਰਵੇਖਣ ਸਾਹਮਣੇ ਆਇਆ, ਉਹਦੇ 'ਚ ਡਾਕਟਰ ਰਾਜਕੁਮਾਰ ਚੱਬੇਵਾਲ, ਜਿਹੜੇ ਚੱਬੇਵਾਲ ਤੋਂ ਐਮ ਐਲ ਏ ਨੇ, ਦੂਜੀ ਵਾਰ ਬਣੇ ਹੈਗੇ ਨੇ। ਹਾਲਾਂਕਿ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਉਹਨਾਂ ਲੋਕ ਸਭਾ ਚੋਣ ਲੜੀ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਦੇ ਨੇਤਾ ਜਿਹੜੇ ਇਸ ਟਾਈਮ ਸੈਂਟਰ ਦੇ ਵਿੱਚ ਵਜ਼ੀਰ ਨੇ ਸੋਮ ਪ੍ਰਕਾਸ਼, ਸੋਮ ਪ੍ਰਕਾਸ਼ ਦੇ ਹੱਥੋਂ ਬਹੁਤ ਮਾਮੂਲੀ ਫਰਕ ਦੇ ਨਾਲ ਹਾਰ ਗਏ ਸਨ। ਇਸ ਵਾਰ ਵੀ ਜਿਹੜੇ ਹੁਸ਼ਿਆਰਪੁਰ ਤੋਂ ਲੋਕ, ਖਾਸ ਕਰਕੇ ਜਿਹੜੇ ਕਾਂਗਰਸ ਪਾਰਟੀ ਦੇ ਨਾਲ ਲੋਕ ਜੁੜੇ ਨੇ, ਉਹ ਚਾਹੁੰਦੇ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਉਮੀਦਵਾਰ ਬਣਾਉਣਾ ਚਾਹੀਦਾ ਹੈਗਾ। ਉਨਾਹਠ ਫੀਸਦੀ ਲੋਕ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਚਾਹੁੰਦੇ ਨੇ। ਇਸੇ ਤਰ੍ਹਾਂ ਜਿਹੜੇ ਸਾਬਕਾ ਵਿਧਾਇਕ ਨੇ ਪਵਨ ਕੁਮਾਰ ਆਦੀਆ, ਉਹਨੂੰ ਵੀ ਚੌਦਾਂ ਫੀਸਦੀ ਜਿਹੜੇ ਆਮ ਕਾਂਗਰਸ ਪਾਰਟੀ ਦੇ ਵਰਕਰ ਸਪੋਰਟਰ ਜਿਹੜੇ ਨੇ, ਉਹ ਚਾਹੁੰਦੇ ਨੇ ਕਿ ਪਵਨ ਕੁਮਾਰ ਆਦੀਆ ਨੂੰ ਬਣਾਇਆ ਜਾਵੇ। ਔਰ ਇੱਕ ਕੇਰਲਾ ਤੋਂ ਰਿਟਾਇਰਡ ਡੀਜੀਪੀ ਰੈਂਕ ਤੋਂ ਰਿਟਾਇਰ ਹੋ ਕੇ ਆਏ ਨੇ, ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ, ਸਬਦੇਸ਼ ਕੁਮਾਰ। ਸਬਦੇਸ਼ ਕੁਮਾਰ ਵੀ ਅੱਜ ਕੱਲ੍ਹ ਚਰਚਾ ਦੇ ਵਿੱਚ ਨੇ, ਕਾਫੀ ਭੱਜ ਦੌੜ ਕਰ ਰਹੇ ਨੇ। ਦਿੱਲੀ ਹਾਈ ਕਮਾਂਡ ਦੇ ਨਾਲ ਉਹਨਾਂ ਦੇ ਸਬੰਧ ਕਾਂਗਰਸ ਪਾਰਟੀ ਦੇ ਠੀਕ ਹੈ ਇਸੇ ਕਰਕੇ, ਪਰ ਲੋਕਲ ਜਿਹੜੇ ਲੋਕ ਨੇ ਕਾਂਗਰਸ ਪਾਰਟੀ ਦੇ ਨਾਲ ਜੁੜੇ, ਉਹ ਚਾਰ ਫੀਸਦੀ ਹੀ ਉਹਨਾਂ ਨੇ ਹਾਂ ਕੀਤੀ ਹੈ, ਲੇਕਿਨ ਜ਼ਿਆਦਾਤਰ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਲੋਕ ਕਾਂਗਰਸ ਪਾਰਟੀ ਦੇ ਲੋਕ ਚਾਹੁੰਦੇ ਨੇ। ਹਾਲਾਂਕਿ ਚਰਚਾ ਇਹ ਵੀ ਹੈ ਕਿ ਸ਼ਾਇਦ ਚਰਨਜੀਤ ਚੰਨੀ ਹੁਸ਼ਿਆਰਪੁਰ ਤੋਂ ਵੀ ਚੋਣ ਲੜ ਸਕਦੇ ਨੇ। ਚਰਨਜੀਤ ਚੰਨੀ ਹੁਸ਼ਿਆਰਪੁਰ ਤੋਂ ਚੋਣ ਲੜੇ ਤੇ ਲਾਜ਼ਮੀ ਤੌਰ ਤੇ ਬਾਕੀ ਫਿਰ ਪਿੱਛੇ ਹਟ ਜਾਣਗੇ। ਹੁਣ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਸਵਾਲ ਹੈ ਕਿ ਉਨਾਹਠ ਫੀਸਦੀ ਲੋਕ ਉਹ ਲੋਕਾਂ ਦੀ ਪਸੰਦ ਬਣੇ ਹੋਏ ਨੇ ਫਿਲਹਾਲ ਅੱਜ ਦੀ ਤਰੀਕ ਦੇ ਨਾਲ। ਬਾਕੀ ਜੋ ਟਿਕਟਾਂ ਦੀ ਵੰਡ ਹੋਏਗੀ ਤੇ ਨਤੀਜੇ ਕੁਝ ਹੋਰ ਨਿਕਲ ਸਕਦੇ, ਲੇਕਿਨ ਫਿਲਹਾਲ ਜਿਹੜਾ ਸਰਵੇਖਣ ਸਾਹਮਣੇ ਆਇਆ। ਹੁਣ ਗੱਲ ਕਰਦੇ ਭਾਰਤੀ ਜਨਤਾ ਪਾਰਟੀ ਦੇ। ਭਾਰਤੀ ਜਨਤਾ ਪਾਰਟੀ ਕਿਉਂਕਿ ਪਿਛਲੀ ਵਾਰ ਸੋਮ ਪ੍ਰਕਾਸ਼ ਬਹੁਤ ਘੱਟ ਮਾਰਜਨ ਦੇ ਨਾਲ ਜਿੱਤੇ ਸੀ ਔਰ ਦੋ ਹਜ਼ਾਰ ਉੱਨੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦਾ ਵੀ ਗੱਠਜੋੜ ਸੀ, ਤੇ ਇਸ ਕਰਕੇ ਜਿਹੜੀ ਸੀਟ ਪਿਛਲੀ ਵਾਰ ਭਾਰਤੀ ਜਨਤਾ ਪਾਰਟੀ ਦੇ ਝੋਲੀ ਪੈ ਗਈ ਸੀ। ਪਰ ਇਸ ਵਾਰ ਫਿਰ ਸੋਮ ਪ੍ਰਕਾਸ਼ ਨੂੰ ਲੈ ਕੇ ਲੋਕਾਂ ਦੀ ਜਿਹੜੀ ਰਾਏ ਸਾਹਮਣੇ ਆਈ ਹੈ, ਚੁਤਾਲੀ ਫੀਸਦੀ ਜਿਹੜੇ ਬੀਜੇਪੀ ਦੇ ਲੋਕ ਜਾਂ ਸ਼ਹਿਰੀ ਜਿਹੜੇ ਲੋਕ ਨੇ, ਉਹ ਚਾਹੁੰਦੇ ਨੇ ਕਿ ਸੋਮ ਪ੍ਰਕਾਸ਼ ਨੂੰ ਟਿਕਟ ਦਿੱਤੀ ਜਾਵੇ। ਉਹ ਚੁਤਾਲੀ ਫੀਸਦੀ ਗਿਣਤੀ ਹੈਗੀ। ਔਰ ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੌਜਵਾਨ ਨੇਤਾ ਨੇ ਰਕੇਸ਼ ਜਿਹੜੇ ਬੱਗਾ, ਉਹ ਬਾਰਾਂ ਫੀਸਦੀ ਨੇ ਔਰ ਇੱਕ ਆਈਏਐਸ ਰਿਟਾਇਰਡ ਹੋਏ ਨੇ ਆਰ ਐਸ ਲੱਦੜ, ਪੰਜ ਫੀਸਦੀ ਜਿਹੜੇ ਬੀਜੇਪੀ ਦੇ ਵਰਕਰ ਜਾਂ ਸਪੋਰਟਰ ਆਰ ਐਸ ਲੱਦੜ ਸਾਹਿਬ ਨੂੰ ਚਾਹੁੰਦੇ ਨੇ, ਲੇਕਿਨ ਜ਼ਿਆਦਾ ਜਿਹੜਾ ਸਵਾਲ ਆ ਉਹ ਸੋਮ ਪ੍ਰਕਾਸ਼ ਹੈ। ਇਹਨਾਂ ਤਿੰਨਾਂ ਤੋਂ ਇਲਾਵਾ ਇੱਕ ਜਿਹੜਾ ਵੱਡਾ ਨਾਮ ਆ, ਉਹ ਜਿਹੜੇ ਇਸ ਟਾਈਮ ਕੌਮੀ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਵਿਜੇ ਸਾਂਪਲਾ। ਵਿਜੇ ਸਾਂਪਲਾ ਵੀ ਲੋਕ ਸਭਾ ਚੋਣ ਲੜ ਸਕਦੇ ਅਗਰ ਜੇ ਪਾਰਟੀ ਨੇ ਕਿਹਾ। ਸੋਮ ਪ੍ਰਕਾਸ਼ ਜਾਂ ਜਲੰਧਰ ਜਾਂ ਹੁਸ਼ਿਆਰਪੁਰ ਤੋਂ ਚੋਣ ਲੜ ਸਕਦੇ ਹੈਗੇ ਨੇ ਔਰ ਦੋਨੇ ਰਾਖਵੀਆਂ ਸੀਟਾਂ ਨੇ, ਇਸ ਕਰਕੇ ਚਰਚਾ ਕਿ ਸੋਮ ਪ੍ਰਕਾਸ਼ ਵੀ ਚਿਹਰਾ ਹੋ ਸਕਦੇ ਨੇ। ਪਰ ਫਿਲਹਾਲ ਜਿਹੜਾ ਸਰਵੇਖਣ ਸਾਹਮਣੇ ਆਇਆ ਉਹਦੇ 'ਚ ਇਹ ਆ ਚੁਤਾਲੀ ਫੀਸਦੀ ਜਿਹੜੇ ਲੋਕ ਨੇ ਉਹ ਸੋਮ ਪ੍ਰਕਾਸ਼ ਨੂੰ ਚਾਹੁੰਦੇ ਨੇ। ਹਾਲਾਂਕਿ ਬੀਜੇਪੀ ਨੇ ਬਣਾ ਕੇ ਰੱਖੀ ਹੈ ਕਿ ਜੇ ਪਝੱਤਰ ਸਾਲ ਜਿਸ ਦੀ ਉਮਰ ਹੋ ਜੇ ਉਹਨੂੰ ਉਹ ਟਿਕਟ ਨਹੀਂ ਦਿੰਦੇ ਹੈਗੇ। ਇਸ ਕੇਸ ਦੇ ਵਿੱਚ ਸੋਮ ਪ੍ਰਕਾਸ਼ ਹੋਣਾਂ ਦੀ ਉਮਰ ਪਝੱਤਰ ਸਾਲ ਟੱਪ ਚੁੱਕੀ ਹੈ, ਸ਼ਾਇਦ ਇਸ ਕਰਕੇ ਉਹਨਾਂ ਨੂੰ ਨਾ ਜਿਹੜੀ ਆ ਟਿਕਟ ਮਿਲੇ। ਲੇਕਿਨ ਫਿਲਹਾਲ ਜਿਹੜੇ ਲੋਕ ਚਾਹੁੰਦੇ ਨੇ ਉਹ ਇਹ ਨੇ ਕਿ ਸੋਮ ਪ੍ਰਕਾਸ਼ ਨੂੰ ਬੀਜੇਪੀ ਨੂੰ ਉਮੀਦਵਾਰ ਬਣਾਉਣਾ ਚਾਹੀਦਾ। ਹੁਣ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਬਸਪਾ ਦੀ, ਕਿਉਂਕਿ ਇਸ ਜੇ ਗੱਠਜੋੜ ਸ਼੍ਰੋਮਣੀ ਅਕਾਲੀ ਦਲ ਬਸਪਾ ਦਾ ਗੱਠਜੋੜ ਰਿਹਾ ਤੇ ਲਾਜ਼ਮੀ ਤੌਰ ਤੇ ਫਿਰ ਜਿਹੜੇ ਉੱਥੋਂ ਦੇ ਹੁਸ਼ਿਆਰਪੁਰ ਦੇ ਜਿਹੜੇ ਲੋਕ ਨੇ, ਨੌ ਹਲਕਿਆਂ ਦੇ ਲੋਕ, ਉਹ ਕੀ ਕਹਿੰਦੇ ਹੈਗੇ ਨੇ। ਸੈਂਤੀ ਫੀਸਦੀ ਦੇ ਲੋਕ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਸੂਬਾ ਪ੍ਰਧਾਨ ਨੇ ਜਸਬੀਰ ਸਿੰਘ ਗੜੀ, ਜਸਬੀਰ ਸਿੰਘ ਗੜੀ ਨੂੰ ਸ਼੍ਰੋਮਣੀ ਅਕਾਲੀ ਦਲ ਔਰ ਬਸਪਾ ਦੇ ਨਾਲ ਜਿਹੜੇ ਜੁੜੇ ਲੋਕ ਨੇ ਉਹ ਚਾਹੁੰਦੇ ਨੇ ਸੈਂਤੀ ਫੀਸਦੀ ਕਿ ਜਸਬੀਰ ਸਿੰਘ ਗੜੀ ਨੂੰ ਉਮੀਦਵਾਰ ਬਣਾਉਣਾ ਚਾਹੀਦਾ ਹੈ। ਔਰ ਅਵਤਾਰ ਸਿੰਘ ਕਰੀਮਪੁਰੀ ਜਿਹੜੇ ਰਾਜ ਸਭਾ ਮੈਂਬਰ ਰਹਿ ਚੁੱਕੇ ਨੇ ਔਰ ਪੰਜਾਬ ਬਸਪਾ ਦੇ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਨੇ, ਉੱਨੀ ਫੀਸਦੀ ਲੋਕ ਅਵਤਾਰ ਸਿੰਘ ਕਰੀਮਪੁਰੀ ਨੂੰ ਚਾਹੁੰਦੇ ਹੈਗੇ ਨੇ। ਔਰ ਇੱਕ ਬਸਪਾ ਦਾ ਇੱਕ ਹੋਰ ਲੀਡਰ ਨੇ ਭਗਵਾਨ ਸਿੰਘ, ਉਹਨਾਂ ਨੂੰ ਚੌਦਾਂ ਫੀਸਦੀ। ਲੇਕਿਨ ਬਸਪਾ ਦੇ ਜ਼ਿਆਦਾ ਜਿਹੜੇ ਲੋਕ ਨੇ ਜਿਹੜੇ ਜੁੜੇ ਨੇ ਉਹ ਜਸਬੀਰ ਸਿੰਘ ਗੜੀ ਦੇ ਹੱਕ ਵਿੱਚ ਹੈ। ਤੇ ਜੇ ਸ਼੍ਰੋਮਣੀ ਅਕਾਲੀ ਦਲ ਬਸਪਾ ਦਾ ਵੀ ਗੱਠਜੋੜ ਟੁੱਟ ਗਿਆ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਆਪਣੇ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰ ਸਕਦੀ ਹੈ। ਤੇ ਫਿਰ ਸ਼੍ਰੋਮਣੀ ਅਕਾਲੀ ਦਲ ਕੋ ਉੱਥੇ ਕਾਫੀ ਲੀਡਰ ਨੇ, ਚਾਹੇ ਸੋਹਣ ਸਿੰਘ ਠੰਡਲ ਹੋਣ ਚਾਹੇ ਕੋਈ ਹੋਰ ਹੋਣ। ਲੇਕਿਨ ਫਿਲਹਾਲ ਜਿਹੜਾ ਸਰਵੇਖਣ ਆਇਆ ਉਹ ਸ਼੍ਰੋਮਣੀ ਅਕਾਲੀ ਦਲ ਤੇ ਬਸਪਾ ਗੱਠਜੋੜ ਨੂੰ ਧਿਆਨ ਵਿੱਚ ਰੱਖ ਕੇ ਹੀ ਆਇਆ। ਹੁਣ ਸਵਾਲ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਅਸੀਂ aam aadmi party ਦੇ ਕਿਹੜੇ ਚਿਹਰੇ ਨੇ, ਕਾਂਗਰਸ ਪਾਰਟੀ ਦੇ ਕਿਹੜੇ ਸੰਭਾਵੀ ਆ, ਬੀਜੇਪੀ ਦੇ ਔਰ ਸ਼੍ਰੋਮਣੀ ਅਕਾਲੀ ਦਲ ਬਸਪਾ ਦੇ ਜਿਹੜੇ ਸੰਭਾਵੀ ਚਿਹਰੇ ਨੇ, ਉਹਨਾਂ ਵਿੱਚ ਅਸੀਂ ਜ਼ਿਕਰ ਕੀਤਾ ਹੈਗਾ ਕਿ ਇਹ ਜਿਹੜੇ ਨੇ ਸਰਵੇਖਣ ਜਿਹੜੇ ਆ ਰਹੇ ਨੇ, ਉਹਨਾਂ ਸਰਵੇਖਣਾਂ ਦੇ ਵਿੱਚ ਕਿਹੜੀ ਪਾਰਟੀ 'ਚ ਜ਼ਿਆਦਾ ਦਾਅਵੇਦਾਰੀ ਕਿਸ ਉਮੀਦਵਾਰ ਦੀ ਬਣਦੀ ਹੈਗੀ ਹੈ। ਇਹ ਜਿਹੜਾ ਕਿਉਂਕਿ ਲੋਕ ਸਭਾ ਚੋਣਾਂ ਦਾ ਐਲਾਨ ਜਿਹੜਾ ਵਾ ਮੰਨਿਆ ਜਾ ਰਿਹਾ ਕਿ ਮੱਧ ਮਾਰਚ ਵਿੱਚ ਹੋ ਜਾਏਗਾ ਔਰ ਮਈ ਦੇ ਵਿੱਚ ਵੈਸੇ ਹੀ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਪੈ ਜਾਣੀਆਂ ਵੋਟਾਂ ਤੇ ਰਿਜ਼ਲਟ ਵੀ ਆ ਜਾਣਾ, ਨਵੀਂ ਸਰਕਾਰ ਸੈਂਟਰ ਦੇ ਵਿੱਚ ਆ ਜਾਣੀ ਹੈ। ਲੇਕਿਨ ਫਿਲਹਾਲ ਹੁਸ਼ਿਆਰਪੁਰ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਕਿਸ ਪਾਰਟੀ ਦੀ ਹੁਸ਼ਿਆਰੀ ਰਹੇਗੀ ਤੇ ਕਿਸ ਪਾਰਟੀ ਦੇ ਲੀਡਰ ਦੀ ਹੁਸ਼ਿਆਰੀ ਰਹੇਗੀ, ਕੋਈ ਮਸਲਾ ਜਿੱਤ ਹਾਰ ਤੇ ਬਹੁਤ ਨਿਰਭਰ ਕਰਦਾ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।